ਗੋਲਡਨ ਸਾਊਂਡ ਸਰਵਿਸ ਤਕਰੀਬਨ ਕਾਫੀ ਲੰਮੇ ਸਮੇਂ ਤੋਂ, ਜਦੋਂ ਦਾ ਉਸਤਾਦ ਜਮਨਾ ਰਸੀਲਾ ਜੀ ਨੇ ਜੋੜਿਆ ਹੋਇਆ ਹੈ, ਸਰਕਾਰ ਦੇ ਚਰਨਾਂ ਦੇ ਵਿੱਚ ਉਦੋਂ ਦੇ ਜੁੜੇ ਹੋਏ ਹੈ। ਗੋਲਡਨ ਸਾਊਂਡ ਸਰਵਿਸ, ਇਹਨਾਂ ਦੇ ਨਾਂ ਤੇ ਵੀ ਖੁੱਲ੍ਹ ਕੇ ਤਾੜੀਆਂ ਹੋਣੀਆਂ ਚਾਹੀਦੀਆਂ। ਇੱਕ ਤਰੀਕਾਂ ਜਿਹੜੀਆਂ ਕਾਪੀ ਤੇ ਲਿਖੀਆਂ ਜਾਂਦੀਆਂ ਤੇ ਇੱਕ ਬਾਪੂ ਦੇ ਉਹ ਆਸ਼ਿਕ ਹੁੰਦੇ ਜਿਨ੍ਹਾਂ ਨੇ ਦਿਲਾਂ ਤੇ ਤਰੀਕਾਂ ਲਿਖੀਆਂ ਹੁੰਦੀਆਂ, ਤੇ ਉਹਨਾਂ ਦੇ ਵਿੱਚ ਇੱਕ ਗੋਲਡਨ ਸਾਊਂਡ ਵੀ ਹੈ। ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਇਹਨਾਂ ਨੂੰ ਦੱਸਣ ਦੀ ਲੋੜ ਨਹੀਂ ਵੀ ਬਾਬਾ ਜੀ ਦਾ ਮੇਲਾ ਹੈ, ਬਾਬਾ ਜੀ ਦੀ ਵਰਸੀ ਹੈ, ਸਾਰਾ ਆਪ ਹੀ ਹੈ। ਆਪ ਹੀ ਜਦੋਂ ਕੋਈ ਫੋਨ ਆਉਂਦਾ, ਉਹਨਾਂ ਨੂੰ ਦੱਸ ਦਿੰਦੇ ਆ ਵੀ ਉੱਥੇ ਸਾਡੀ ਪਹਿਲਾਂ ਹੀ ਹਾਜ਼ਰੀ ਹੈ। ਤੇ ਆਓ, ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ, ਬਹੁਤ ਪਿਆਰਾ ਜਿਹਾ ਮਾਹੌਲ ਬਣਿਆ ਹੋਇਆ ਹੈ। ਸਾਰੇ ਫਨਕਾਰ, ਸਾਰੇ ਕਲਾਕਾਰ ਆਪਣੇ ਸਮੇਂ ਦੇ ਮੁਤਾਬਕ ਸਰਕਾਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਦੇ ਰਹੇ ਹੈ। ਸੋ ਉਸੇ ਤਰ੍ਹਾਂ ਹੀ ਮੈਡਮ ਅਨੁਰਾਧਾ ਜੀ।
ਹਲੇ ਹਲੇ ਹਲੇ। ਸੋ ਇੱਕ ਵਾਰੀ ਸਭ ਸੰਗਤ ਹੱਥ ਖੜੇ ਕਰਕੇ ਜੀ ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ। ਸੋ ਬਹੁਤੀਆਂ ਗੱਲਾਂ ਨਹੀਂ ਕਰਾਂਗੀ ਭਾਜੀ, ਕਿਉਂਕਿ ਟਾਈਮ ਬਹੁਤ ਥੋੜਾ ਹੈ। ਤੇ ਜਿੰਨੇ ਵੀ ਅੱਜ ਫਕੀਰ ਜੀ ਇੱਥੇ ਮੌਜੂਦ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਜਦਾ ਸਲਾਮ। ਤੇ ਮੈਂ ਮਨੀ ਸਾਈਂ ਜੀ ਦਾ ਬਹੁਤ ਜ਼ਿਆਦਾ ਸ਼ੁਕਰ ਅਦਾ ਕਰਦੀ ਹਾਂ ਅਤੇ ਮੇਰੇ ਬੱਲੂ ਵੀਰ ਜੀ, ਇਹਨਾਂ ਦਾ ਬਹੁਤ ਸ਼ੁਕਰ ਅਦਾ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਮੈਂ ਇਸ ਦਰਬਾਰ ਦੇ ਵਿੱਚ ਅੱਜ ਹਾਜ਼ਰੀ ਭਰਨ ਆਈ ਹਾਂ। ਸਾਈਂ ਜੀ, ਮੇਰੀ ਕੋਈ ਔਕਾਤ ਨਹੀਂ ਕਿ ਮੈਂ ਦਰਬਾਰ ਦੇ ਵਿੱਚ ਹਾਜ਼ਰੀ ਭਰਾਂ। ਮੈਂ ਦਰ ਦਰ ਦੀ ਕੁੱਤੀ ਹਾਂ ਤੇ ਹਮੇਸ਼ਾ ਕੁੱਤੀ ਬਣ ਕੇ ਰਹੂੰਗੀ। ਗਾਉਣਾ ਵਜਾਉਣਾ ਬਹੁਤ ਬੜੀ ਗੱਲ ਹੈ। ਬਹੁਤ ਅੱਛੀਆਂ ਅੱਛੀਆਂ ਫਨਕਾਰਾਂ ਇੱਥੇ ਹਾਜ਼ਰੀ ਭਰ ਕੇ ਗਏ ਨੇ, ਤੇ ਜੇ ਮੇਰੇ ਕੋਲ ਕੋਈ ਗਲਤੀ ਹੋ ਜਾਵੇ ਤਾਂ ਆਪਦੀ ਬੱਚੀ ਸਮਝ ਕੇ ਮਾਫ ਕਰਿਓ। ਜੇ ਤੁਹਾਨੂੰ ਕੁਝ ਅੱਛਾ ਲੱਗੇਗਾ ਤੇ ਉਹ ਮੇਰੇ ਗੁਰੂ ਲੋਕਾਂ ਦਾ ਹੋਵੇਗਾ, ਤੇ ਜੇ ਕੁਝ ਗਲਤ ਹੋ ਗਿਆ ਹੋਵੇਗਾ, ਉਹ ਨਿਮਾਣੀ ਜੀ ਦਾ ਹੋਵੇਗਾ। ਇਸ ਗੱਲ ਨੂੰ ਕਬੂਲ ਕਰਿਓ। ਸੋ ਇਸੇ ਦੇ ਨਾਲ ਕੀ ਕਹਿੰਦੇ ਨੇ? ਹਲੇ ਹਲੇ ਹਲਕੀ ਜੀ ਵੋਲਿਊਮ ਅਪ ਕਰ ਦੋ, ਹਲਕਾ ਜਿਹਾ ਸ਼ਾਰਪ ਕਰ ਦੋ। ਕਿ ਹਜ਼ੂਰ ਕੀ ਕਹਿੰਦੇ ਨੇ? ਨਾ ਮੈਂ ਸੋਹਣੀ ਤੇ ਨਾ ਗੁਣ ਪੱਲੇ, ਤੇ ਕਿਵੇਂ ਲੱਗਾ ਸਾਈਂ ਨੂੰ ਮੈਂ ਚੰਗ। ਕਿ ਨਾ ਮੈਂ ਸੋਹਣੀ ਤੇ ਨਾ ਗੁਣ ਪੱਲੇ, ਤੇ ਕਿਵੇਂ ਲੱਗਾ ਸਾਈਂ ਨੂੰ ਮੈਂ ਚੰਗੀ, ਕਿ ਰੱਬ ਦੇ ਨਾਲ ਕਰਾਂ ਮੈਂ ਜੇ, ਤੇ ਮੈਨੂੰ ਮੰਦੀਆਂ ਬਣਾ ਦੇ ਚੰਗੀ। ਹਜ਼ੂਰ ਸੁਣਨ ਵਾਲੇ ਲਫ਼ਜ਼ ਨੇ, ਕੀ ਕਹਿੰਦੇ ਨੇ? ਇੱਕ ਮੇਰੇ ਵਰਗੀ ਗਰੀਬ ਨਿਮਾਣੀ ਕੀ ਕਹਿੰਦੀ ਹੈ? तुझे क्या बताऊं मैं राज़ ना, तेरे सामने मेरा हाल है, तेरी एक निगाह की बात है, मेरी जिंदगी का सवाल है, जाने जाना तुमको पाया है जमाने से किनारा करके, कि तुम बदल देते हो किस्मत को इशारा करके। ਕਿ ਹਜ਼ੂਰ ਇੱਕ ਗੁਰੂ ਦੀ ਗੱਲ ਕਰਨ ਜਾ ਰਹੀ ਹਾਂ, ਪੀਰ ਮੁਰੀਦ ਦੀ ਗੱਲ ਕਰਨ ਜਾ ਰਹੀ ਹਾਂ। ਭਾਜੀ, ਜਿਹਨੇ ਗੁਰੂ ਦੀ ਜਾਤ ਨੂੰ ਨਹੀਂ ਮੰਨਿਆ, ਉਹਨੇ ਉਸ ਰੱਬ ਦੀ ਜਾਤ ਨੂੰ ਨਹੀਂ ਮੰਨਿਆ, ਉਹਨੇ ਅਲੀ ਦੀ ਜਾਤ ਨੂੰ ਨਹੀਂ ਮੰਨਿਆ, ਜਹਾਨ ਦੀ ਕੋਈ ਵੀ ਜਾਤ ਨੂੰ ਨਹੀਂ ਮੰਨਿਆ। ਕਿਉਂਕਿ ਅਸੀਂ ਸਾਰੇ ਗੁਰੂ ਪੀਰ ਵਾਲੇ ਹਾਂ, ਸਾਨੂੰ ਪਤਾ ਹੈ ਕਿ ਆਪਦੇ ਗੁਰੂ ਦਾ ਰੁਤਬਾ ਕਿੱਡਾ ਉੱਚਾ ਹੁੰਦਾ ਹੈ। ਕਿ ਜਿਹੜੇ ਜਿਹੜੇ ਗੁਰੂ ਵਾਲੇ ਨੇ ਉਹਨਾਂ ਨੂੰ ਪਤਾ ਕੀ ਕਹਿੰਦੇ ਨੇ ਕਿ ਗੁਰੂ ਮੰਨਿਆ ਬਾਝ ਨਾ ਰੱਬ ਮੰਨਦਾ, ਕਿ ਜਿਨ੍ਹਾਂ ਰੱਬ ਮੰਨਿਆ ਉਹ ਨਾ ਗੁਰੂ ਮੰਨਿਆ, ਜੋ ਰਹਿ ਖਾਲੀ ਜਿਨ੍ਹਾਂ ਨਹੀਂ ਮੰਨਿਆ, ਔਰ ਇਹ ਖਾਲੀ ਜਿਨ੍ਹਾਂ ਨਹੀਂ ਮੰਨਿਆ, ਬੇਸੁਰ ਹੋ ਗਏ ਜਿਨ੍ਹਾਂ ਨਹੀਂ ਮੰਨਿਆ, ਇੰਜ ਹੱਕ ਏ ਯਾਰ ਨੂੰ ਮੰਨਣੇ ਦਾ, ਤੇ ਜਿਵੇਂ ਸਖੀ ਹੁਸੈਨ ਨੇ ਹੁਰ ਮੰਨਿਆ। ਸੇ ਜਿਹੜੇ ਜਿਹੜੇ ਇਸ ਗੱਲ ਦੇ ਗਵਾਹ ਨੇ ਕਿ ਸੱਚੀ ਇਹ ਗੱਲ ਸੱਚ ਹੈ, ਹੱਥ ਖੜੇ ਕਰਕੇ ਤਾੜੀ ਦਾ ਸਾਥ ਦੇ ਕੇ ਮੈਂ ਕੀ ਕਹਿਣਾ? ਉਹ ਜਾਨ ਕਿਸੇ
ਕੰਮ ਦੀ ਨਹੀਂ
ਜਿਹੜੀ ਬਾਪੂ ਤੋਂ ਨਾ ਕੁਰਬਾਨ ਹੋਵੇ, ਉਹ
ਜਾਨ ਕਿਸੇ ਦੇ ਕੰਮ ਦੀ ਨਹੀਂ ਜਿਹੜੀ ਬਾਪੂ ਤੋਂ ਨਾ ਕੁਰਬਾਨ ਹੋਵੇ। ਉਹ ਜਾਨ ਕਿਸੇ ਦੇ ਕੰਮ ਦੀ ਨਹੀਂ ਜਿਹੜੀ ਬਾਪੂ ਤੋਂ ਨਾ ਕੁਰਬਾਨ ਹੋਵੇ। ਉਹ ਜਾਨ ਕਿਸੇ ਦੇ।
ਮੇਰੇ ਵੀਰ, ਬਹੁਤ ਅੱਛੀ ਸਾਊਂਡ ਹੈ, ਮਜੀਸ਼ਨਾਂ ਦੀ ਆਵਾਜ਼ ਬਹੁਤ ਉੱਚੀ ਹੈ। ਸੋ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ। ਹਲਕੀ ਹਲਕੀ ਮਜੀਸ਼ਨਾਂ ਦੀ ਵੋਕਲ ਥੋੜੀ ਡਾਊਨ ਕਰ ਦੋ। ਹੱਥ ਖੜੇ ਕਰਕੇ। ਉਹ ਜਾਨ ਕਿਸੇ ਵੀ ਕੰਮ ਦੀ ਨਹੀਂ, ਉਹ ਜਾਨ ਕਿਸੇ ਵੀ ਕੰਮ ਦੀ ਨਹੀਂ ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ। ਉਹ
ਜਾਨ ਕਿਸੇ ਦੇ ਕੰਮ ਦੀ ਨਹੀਂ ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ। ਉਹ ਜਾਨ ਕਿਸੇ ਦੇ ਕੰਮ ਦੀ ਨਹੀਂ ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ, ਉਹ ਜਾਨ ਕਿਸੇ ਦੇ।
ਕਿ ਹਜ਼ੂਰ ਕੀ ਕਹਿੰਦੇ ਨੇ? ਅਸੀਂ ਮੰਗਤੇ ਤੇਰੇ ਦਰ ਦੇ ਆਂ। ਕਿਹੜਾ ਕਿਹੜਾ ਇਸ ਗੱਲ ਨੂੰ ਸੱਚ ਮੰਨਦਾ ਕਿ ਅਸੀਂ ਬਾਪੂ ਦੇ ਮੰਗਤੇ ਔਰ ਕਿਸੇ ਦੇ ਮੰਗਤੇ ਨਹੀਂ? ਅਸੀਂ ਮੰਗਤੇ ਤੇਰੇ ਦਰ ਦੇ ਆਂ ਕਿ ਸਾਨੂੰ ਇਹੋ ਮਾਣ ਬਥੇਰਾ ਏ। ਹੱਥ ਖੜ੍ਹੇ ਕਰਕੇ, ਤੇਰੇ ਨੌਕਰ ਬਣਨਾ ਸ਼ਾਹੀ ਏ, ਤੇਰੇ ਨੌਕਰ ਬਣਨਾ ਤੇਰੇ ਨੌਕਰ ਬਣਨਾ ਸ਼ਾਹੀ ਏ, ਤੇਰੇ ਨੌਕਰ ਬਣਨਾ ਸ਼ਾਹੀ ਏ, ਤੇਰੀ ਜ਼ਾਤ ਵੀ ਸਾਡੀ ਸ਼ਾਨ ਹੋਵੇ, ਤੇਰੇ ਨੌਕਰ ਬਣਨਾ ਸ਼ਾਹੀ ਏ।
ਸ਼ਾਹੀ ਏ,
ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ। ਤੇਰੇ ਨੌਕਰ ਬਣਨਾ ਸ਼ਾਹੀ ਏ, ਤੇਰੀ ਜ਼ਾਤ ਵੀ ਸਾਡੀ ਸ਼ਾਨ ਹੋਵੇ, ਤੇਰੇ ਨੌਕਰ ਬਣਨਾ ਸ਼ਾਹੀ ਏ, ਤੇਰੀ ਜ਼ਾਤ ਵੀ ਸਾਡੀ ਸ਼ਾਨ ਹੋਵੇ, ਤੇਰੇ
ਨੌਕਰ ਬਣਨਾ ਸ਼ਾਹੀ ਏ, ਤੇਰੀ ਜਾਨ ਵੀ ਸਾਡੀ ਸ਼ਾਨ ਹੋਵੇ, ਤੇਰੇ ਨੌਕਰ ਬਣਨਾ।
ਕਿ ਹਜ਼ੂਰ ਕੀ ਕਹਿੰਦੇ ਨੇ? ਰੱਬ ਵਾਂਗੂ ਇਹ ਗੱਲ ਪੱਕੀ ਏ, ਇਕਬਾਲ ਕਿਵੇਂ ਭੁੱਲ ਜਾਵਾਂਗੇ? ਕਿ ਰੱਬ ਵਾਂਗੂ ਇਹ ਗੱਲ ਪੱਕੀ ਏ ਕਿ ਇਕਬਾਲ ਕਿਵੇਂ ਭੁੱਲ ਜਾਵਾਂਗੇ? ਉਹ ਕਦੇ ਨਾ ਬਖਸ਼ੀ ਜਾਣੀ ਏ, ਉਹ ਕਦੇ ਨਾ ਬਖਸ਼ੀ ਉਹ ਕਦੇ ਨਾ ਬਖਸ਼ੀ ਜਾਣੀ ਏ, ਉਹ ਕਦੇ ਨਾ ਬਖਸ਼ੀ ਜਿਹੜੀ ਖਸਮ ਦੀ ਨਾ ਫਰਮਾਨ ਹੋਵੇ, ਉਹ ਕਦੇ ਨਾ ਬਖਸ਼ੀ ਜਾਣੀ ਏ, ਜਿਹੜੀ
ਜਾਣੀ ਏ, ਜਾਣੀ ਏ, ਖਸਮ ਤੋਂ ਨਾ ਕੁਰਬਾਨ ਹੋਵੇ, ਉਹ ਕਦੇ ਨਾ ਬਖਸ਼ੀ ਜਾਣੀ ਏ, ਜਿਹੜੀ ਖਸਮ ਤੋਂ ਨਾ ਕੁਰਬਾਨ ਹੋਵੇ, ਉਹ ਕਦੇ ਨਾ ਬਖਸ਼ੀ।
ਕਿ ਹਜ਼ੂਰ ਕੀ ਕਹਿੰਦੇ ਨੇ? ਕਿ ਰੱਬ ਰੱਬ ਕਰਦੇ ਬੁੱਢੇ ਹੋ ਗਏ ਅਤੇ ਮੁੱਲਾ ਪੰਡਤ ਸਾਰੇ, ਕਿ ਰੱਬ ਦਾ ਖੋਜ ਖੁਰਾ ਨਾ ਲੱਭਿਆ ਅਤੇ ਸਜਦੇ ਕਰਦੇ ਹਾਰੇ। ਸੋ ਜਿਹੜੇ ਜਿਹੜੇ ਇਸ ਗੱਲ ਨੂੰ ਸੱਚ ਮੰਨਦੇ ਨੇ, ਹੱਥ ਖੜੇ ਕਰਕੇ ਮੇਰੇ ਨਾਲ ਕੀ ਕਹਿਣਾ? ਅੱਲਾ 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 ਕਰ ਸੋਹਣਿਆ, ਅੱਲਾ
ਅੱਲਾ ਅੱਲਾ ਅੱਲਾ ਕਰ ਸੋਹਣਿਆ,
ਅੱਲਾ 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 ਕਰ ਸੋਹਣਿਆ, ਅੱਲਾ ਅੱਲਾ
ਅੱਲਾ ਅੱਲਾ ਕਰ ਸੋਹਣਿਆ,
ਅੱਲਾ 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 ਕਰ ਸੋਹਣਿਆ, ਅੱਲਾ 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 ਤੇਰੇ ਸਦਕੇ ਮੈਂ ਬਾਪੂ ਅੱਜ ਕਰਮ ਕਮਾਇਆ ਏ, ਤੇਰੇ ਸਦਕੇ ਮੈਂ
ਕਰ ਸੋਹਣਿਆ। ਬਾਪੂ ਅੱਜ ਕਰਮ ਕਮਾਇਆ ਏ,
ਹੋ ਤੇਰੇ ਸਦਕੇ ਮੈਂ ਬਾਪੂ ਅੱਜ ਕਰਮ ਕਮਾਇਆ ਏ। ਤੇਰੇ ਸਦਕੇ
ਬਾਪੂ ਅੱਜ ਕਰਮ ਕਮਾਇਆ ਏ।
ਸਾਡੇ ਜਿਹੇ ਨਕਮਿਆਂ ਨੂੰ, ਕਿਹੜੇ ਕਿਹੜੇ ਗੱਲ ਸੱਚ ਮੰਨਦੇ ਨੇ ਕਿ ਸਾਡੇ ਜਿਹੇ ਨਕਮਿਆਂ ਨੂੰ ਤੂੰ ਗਲ ਨਾਲ ਲਾਇਆ ਬਾਪੂ? ਹੱਥ ਖੜੇ ਕਰਕੇ ਤਾੜੀ ਦਾ ਸਾਥ ਦੇ ਕੇ ਜਿੰਨੇ ਪਿੱਛੇ ਮੇਰੇ ਵੀਰ ਭੈਣਾਂ ਖੜੇ ਨੇ। ਸਾਡੇ ਜਿਹੇ ਨਕਮਿਆਂ ਨੂੰ, ਸਾਡੇ ਜਿਹੇ ਨਕਮਿਆਂ ਨੂੰ ਤੁਸਾਂ ਆਪਣਾ ਬਣਾਇਆ। ਆ ਜਾ, ਸਾਡੇ ਜਿਹੇ ਨਕਮਿਆਂ
ਨੂੰ ਤੁਸਾਂ ਆਪਣਾ ਬਣਾਇਆ ਏ।
ਸਾਡੇ ਜਿਹੇ ਨਕਮਿਆਂ ਨੂੰ ਤੁਸਾਂ ਆਪਣਾ ਬਣਾਇਆ ਏ। ਸਾਡੇ ਜਿਹੇ ਨਕਮਿਆਂ ਨੂੰ
ਤੁਸਾਂ ਆਪਣਾ ਬਣਾਇਆ ਏ।
ਇਹ ਵਿਰਦ ਤੇਰਾ ਹਰਦਮ ਉਹ ਸਦਾ ਕਰਦਿਆਂ ਰਹਿਣਾ ਏ। ਇਹ ਵਿਰਦ ਤੇਰਾ ਹਰਦਮ ਸਦਾ ਕਰਦਿਆਂ ਰਹਿਣਾ ਏ। ਓ ਇਹ ਵਿਰਦ ਤੇਰਾ ਹਰਦਮ ਸਦਾ ਕਰਦਿਆਂ ਰਹਿਣਾ ਏ। ਇਹ ਵਿਰਦ ਤੇਰਾ ਹਰਦਮ ਸਦਾ ਕਰਦਿਆਂ ਰਹਿਣਾ ਏ। ਕਿਉਂ ਕਰਦਿਆਂ ਰਹਿਣਾ ਵਿਰਦ? ਕਿਉਂਕਿ ਤੇਰੇ ਨਾਮ ਵਾਲਾ ਮੈਂ ਪਟਾ, ਤੇਰੇ ਨਾਮ ਵਾਲਾ ਮੈਂ ਪਟਾ ਅਸਾਂ ਗਲ ਵਿੱਚ ਪਾਇਆ ਅਲੀ। ਤੇਰੇ ਨਾਮ ਵਾਲਾ ਮੈਂ ਪਟਾ ਅਸਾਂ ਗਲ ਵਿੱਚ ਪਾਇਆ, ਤੇਰੇ ਨਾਮ ਵਾਲਾ ਮੈਂ ਪਟਾ ਅਸਾਂ ਗਲ ਵਿੱਚ ਪਾਇਆ ਏ। ਤੇਰੇ ਨਾਮ ਵਾਲਾ
ਮੈਂ ਪਟਾ ਅਸਾਂ ਗਲ ਵਿੱਚ ਪਾਇਆ ਏ।
ਸੋ ਕਿਹੜੇ ਕਿਹੜੇ ਇਸ ਗੱਲ ਨੂੰ ਸੱਚ ਮੰਨਦੇ ਆ? ਹੱਥ ਖੜੇ ਕਰਕੇ ਮੇਰੇ ਨਾਲ, ਜਿਹੜੇ ਜਿਹੜੇ ਇਸ ਗੱਲ ਨੂੰ ਸੱਚ ਮੰਨਦੇ ਆ ਕਿ ਅਸੀਂ ਸੱਚੀ ਦਰਬਾਰ ਦੇ ਕੁੱਤੇ ਆ, ਇੱਥੋਂ ਕੁਝ ਲੈਣ ਆਏ ਆ, ਬਾਪੂ ਕੋਲੋਂ ਅੱਜ ਝੋਲੀਆਂ ਭਰਾਉਣ ਆਏ ਆ। ਕੀ ਕਹਿਣਾ ਹੈ? ਬਾਪੂ ਦੀ ਮੰਗਤੀ ਆਂ, ਨਹੀਂ ਮਰਦੀ ਗੈਰਾਂ ਤੇ। ਕਿਉਂਕਿ ਇਹ ਗੱਲ ਸੱਚ ਹੈ, ਮੈਂ ਤੇ ਸੱਚੀ ਬਾਪੂ ਦੀ ਮੰਗਤੀ ਆ, ਮੈਂ ਗੈਰਾਂ ਤੇ ਨਹੀਂ ਮਰਦੀ। ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ। ਸੋ ਕੀ ਕਹਿੰਦੇ ਨੇ? ਬਾਪੂ ਦੀ ਮੰਗਤੀ ਆਂ, ਨਹੀਂ ਮਰਦੀ ਗੈਰਾਂ ਤੇ, ਹੋ ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀ ਆਂ, ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ। ਬਾਪੂ ਦੀ ਮੰਗਤੀ ਆਂ, ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀ ਆਂ,
ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ।
ਬਾਪੂ ਦੀ ਮੰਗਤੀ ਆਂ, ਉਹ ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀ
ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ
ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ ਅਸੀਂ, ਹੋਰ ਕਮਾਈਆਂ ਕੀਤੀਆਂ ਨਹੀਂ। ਦਰ ਤੇ ਗਦਾਈਆਂ ਕੀਤੀਆਂ ਨਹੀਂ ਅਸੀਂ, ਹੋਰ ਕਮਾਈਆਂ। ਇੱਕ ਬਾਪੂ ਤੇਰਾ ਨਾਂ ਸੋਹਣਾ ਜਗ ਜਗ ਤੇ ਮੈਂ ਇੰਜ ਕੱਜਦੀ ਰਹਾ। ਬਾਪੂ ਦੀ ਮੰਗਤੀਆਂ ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀਆਂ ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀਆਂ ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀਆਂ ਨਹੀਂ ਮਰਦੀ ਗੈਰਾਂ।
ਬਾਪੂ ਨੂੰ ਮਨਾ
ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ।
ਪੈਰਾਂ ਤੇ।
ਕਿ ਹਜ਼ੂਰ ਕੀ ਕਹਿੰਦੇ ਨੇ? ਕਿ ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ ਅਸੀਂ, ਹੋਰ ਕਮਾਈਆਂ ਕੀਤੀਆਂ ਨਹੀਂ। ਦਰ ਤੇ ਗਦਾਈਆਂ ਕੀਤੀਆਂ ਨਹੀਂ ਅਸੀਂ,
ਹੋਰ ਕਮਾਈਆਂ ਕੀਤੀਆਂ ਨਹੀਂ।
ਹੋ ਦਰ ਦਰ ਤੇ ਗਦਾਈਆਂ ਕੀਤੀਆਂ ਨਹੀਂ ਅਸੀਂ, ਹੋਰ ਕਮਾਈਆਂ ਕੀਤੀਆਂ ਨਹੀਂ। ਦਰ ਤੇ ਗਦਾਈਆਂ ਕੀਤੀਆਂ ਨਹੀਂ,
ਹੋਰ ਕਮਾਈਆਂ ਕੀਤੀਆਂ ਨਹੀਂ।
ਇੱਕ ਬਾਪੂ ਤੇਰਾ ਨਾਂ ਸੋਹਣਾ ਦਰ ਦਰ ਤੇ ਮੈਂ ਇੰਜ ਕੱਜਦੀ ਰਵਾਂ। ਬਾਪੂ ਦੀ ਮੰਗਤੀ ਹਾਂ ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਬਾਪੂ ਦੀ ਮੰਗਤੀ ਹਾਂ
ਨਹੀਂ ਮਰਦੀ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ।
ਸੋ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ ਬਾਬਾ ਜੀ ਵੱਲੋਂ। ਕਿ ਦਾਤਾ ਜੀ ਕੀ ਕਹਿੰਦੇ ਨੇ? ਰੱਖ ਬਾਬਾ, ਰੱਖ ਬਾਬਾ। ਸੋ ਜਿਹੜੇ ਜਿਹੜੇ ਇਸ ਗੱਲ ਨੂੰ ਸੱਚ ਮੰਨਦੇ ਨੇ ਕਿ ਸਾਨੂੰ ਆਪਣੀ ਇਮਾਨ ਦੇ ਵਿੱਚ ਰੱਖ ਲੈ, ਸਾਨੂੰ ਦੁਨੀਆਦਾਰੀ ਦੀ ਕੋਈ ਪਰਵਾਹ ਨਹੀਂ। ਹਾਂਜੀ, ਲਾਸਟ। ਸੋ ਵੀਰੇ ਵੱਲੋਂ ਹੁਕਮ ਹੋਇਆ ਕਿ ਲਾਸਟ, ਠੀਕ ਹੈ, ਠੀਕ ਹੈ। ਮੈਂ ਇੰਨੀ ਬਹੁਤ ਕਿਸਮਤ ਵਾਲੀ ਆਪਣੇ ਆਪ ਨੂੰ ਸਮਝਦੀ ਕਿ ਤੁਸੀਂ ਦਰਬਾਰ ਦੇ ਵਿੱਚ ਹਾਜ਼ਰੀ ਲਗਵਾ ਦਿੱਤੀ ਮੇਰੀ। ਕੀ ਕਹਿੰਦੇ ਨੇ ਇਹ, ਇਹਨਾਂ ਦਾ ਹੁਕਮ ਹੋਇਆ ਇਹ ਨਿੱਕੀ ਜੀ ਹਾਜ਼ਰੀ ਤੇ ਸਾਰਿਆਂ ਨੇ ਹੱਥ ਖੜੇ ਕਰਕੇ ਕੀ ਕਹਿਣਾ? ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ। ਇਦਾਂ ਨਹੀਂ ਮਜ਼ਾ ਆਉਣਾ ਜੀ, ਇਹ ਲਾਸਟ ਹਾਜ਼ਰੀ ਹੈ। ਦੇਖੋ ਅਸੀਂ ਤਾਂ ਗਾ ਕੇ ਚੱਲ ਜਾਣਾ, ਆਪਣੀ ਹਾਜ਼ਰੀ ਲਗਾ ਕੇ ਚੱਲ ਜਾਣਾ। ਸਾਰੇ ਮੰਗਣ ਆਏ ਨੇ, ਆਪਦੀਆਂ ਝੋਲੀਆਂ ਭਰਾਣ ਆਏ ਨੇ। ਹੱਥ ਖੜੇ ਕਰਕੇ ਇਧਰੋਂ ਮੇਰੀਆਂ ਸਾਰੀਆਂ ਭੈਣਾਂ, ਸਾਰੇ ਵੀਰ ਜਿਹੜੇ ਜਿਹੜੇ ਬਾਪੂ ਨੂੰ ਪਿਆਰ ਕਰਦੇ ਨੇ, ਜੈਕਾਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦਾ, ਜੈਕਾਰਾ ਸੱਚੀਆਂ ਸਰਕਾਰਾਂ ਦਾ।
ਸਾਰਿਆਂ ਨੇ ਹੱਥ ਖੜੇ ਕਰਕੇ ਕੀ ਕਹਿਣਾ? ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੀ ਈਮਾਨ ਵਿੱਚ ਰੱਖ ਬਾਬਾ। ਆਜਾ, ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੀ ਈਮਾਨ ਵਿੱਚ ਰੱਖ ਬਾਬਾ, ਰੱਖ ਬਾਬਾ। ਹੁੰਦੀ ਨਿਸਬਤ ਦੀ ਗੱਲ ਇਹੋ ਫੈਸਲਾ ਅਟਲ, ਨਿਸਬਤ ਦੀ ਗੱਲ ਇਹੋ ਫੈਸਲਾ, ਹੁੰਦੀ ਨਿਸਬਤ ਦੀ ਗੱਲ ਇਹੋ ਫੈਸਲਾ ਅਟਲ, ਨਿਸਬਤ ਦੀ ਗੱਲ ਇਹੋ ਫੈਸਲਾ। ਅਸਾਂ ਰਹਿਣਾ ਨੀ ਤੇਰੇ ਕੋਲੋਂ ਵੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੀ ਈਮਾਨ ਵਿੱਚ ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ। ਨੱਚ ਕੇ ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੀ ਈਮਾਨ ਵਿੱਚ ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੇ
ਈਮਾਨ ਵਿੱਚ ਰੱਖ ਬਾਬਾ।
ਹੁੰਦੀ ਨਿਸਬਤ ਦੀ ਗੱਲ ਇਹੋ ਫੈਸਲਾ ਅਟਲ, ਨਿਸਬਤ ਦੀ ਗੱਲ ਇਹੋ ਫੈਸਲਾ ਅਟਲ, ਹੁੰਦੀ ਨਿਸਬਤ ਦੀ ਗੱਲ ਇਹੋ ਫੈਸਲਾ ਅਟਲ, ਨਿਸਬਤ ਦੀ ਗੱਲ ਇਹੋ ਫੈਸਲਾ। ਅਸਾਂ ਰਹਿਣਾ ਨੀ ਤੇਰੇ ਕੋਲੋਂ ਵੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੀ ਈਮਾਨ ਵਿੱਚ ਰੱਖ ਬਾ ਅਲੀ, ਰੱਖ ਬਾਬਾ, ਰੱਖ ਬਾਬਾ, ਰੱਖ ਬਾਬਾ, ਸਾਨੂੰ ਆਪਣੀ ਈਮਾਨ ਵਿੱਚ ਰੱਖ ਬਾਬਾ। ਸੋ ਜੈਕਾਰਾ ਸੱਚੀਆਂ ਸਰਕਾਰਾਂ ਦਾ, ਜੈਕਾਰਾ ਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦਾ। ਆਵਾਜ਼ ਨਹੀਂ ਆਈ, ਇੱਕ ਵਾਰੀ ਹੱਥ ਖੜੇ ਕਰਕੇ ਸਾਰੇ ਜੈਕਾਰਾ ਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦਾ।
ਮੇਲਾ ਹੈ ਮੇਰੇ ਬਾਪੂ ਦਾ, ਜੈ ਬਾਪੂ ਦੀ ਕਹਿਣਾ ਵੀ ਜ਼ਰੂਰੀ ਆ, ਜੈ ਬਾਪੂ ਦੀ ਕਹਿਣਾ ਵੀ ਜ਼ਰੂਰੀ ਆ। ਜਿਨ੍ਹਾਂ ਨੂੰ ਬਾਪੂ ਜੀ ਦੇ ਨਾਲ ਪਿਆਰ ਆ, ਸਾਰੀ ਸੰਗਤ ਦੋਨੋਂ ਹੱਥ ਖੜੇ ਕਰ ਦਿਓ ਇੱਕ ਵਾਰੀ ਔਰ ਗੱਜ ਕੇ ਜੈਕਾਰਾ ਲਗਾਉਣਾ। ਜੈਕਾਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲੀਏ ਸੱਚੇ ਦਰਬਾਰ ਕੀ। ਜੈਕਾਰਾ ਲਵਲੀ ਸਾਈਂ ਜੀ ਦਾ, ਬੋਲੀਏ ਸੱਚੇ ਦਰਬਾਰ ਕੀ। ਕਿ ਭਾਵੇਂ ਲੱਭ ਲੈ ਮੰਦਰ ਮਸੀਤੀ, ਕਿ ਭਾਵੇਂ ਲੱਭ ਲੈ ਮੰਦਰ ਮਸੀਤੀ, ਭਾਵੇਂ ਜਾ ਕੇ ਲੱਭ ਲੈ ਮੱਕੇ, ਕੁਝ ਵੀ ਨਹੀਂ ਤੇਰੇ ਹੱਥ ਵਿੱਚ ਆਉਣਾ ਜਿੰਨਾ ਚਿਰ ਨਾ ਇਰਾਦੇ ਪੱਕੇ। ਕਿ ਇੱਕ ਦਾ ਹੋ ਜਾ ਇੱਕ ਦਾ ਬਣ ਜਾ, ਨਹੀਂ ਤੇ ਥਾਂ ਥਾਂ ਖਾਏਗਾ ਧੱਕੇ। ਕੀ ਔਕਾਤ ਹੈ ਕਿੰਦੇ ਜਲੰਧਰੀ ਤੇਰੀ, ਜੋ ਤੂੰ ਨਾਮ ਜਪਣ ਤੋਂ ਅੱਕੇ, ਜੋ ਤੂੰ ਨਾਮ ਜਪਣ ਤੋਂ ਅੱਕੇ। ਸੋ ਜਿਹੜੇ ਬਾਪੂ ਜੀ ਦਾ ਨਾਮ ਜਪਦੇ ਆ, ਇੱਕ ਵਾਰੀ ਖਿੱਚ ਕੇ ਭਰਵੀਂ ਜਿਹੀ ਤਾੜੀ ਮਾਰ ਦਿਓ ਸਾਰੀ ਸੰਗਤ। ਆਈਆਂ ਹੋਈਆਂ ਸੰਤ ਫਕੀਰਾਂ ਦਾ ਮਹਾ ਤਪਸਵੀਆਂ ਦਾ, ਉਹਨਾਂ ਮਹਾਨ ਰੂਹਾਂ ਦਾ ਸਜਦਾ ਸਲਾਮ ਕਰਦੇ ਉਹਨਾਂ ਦੇ ਚਰਨਾਂ ਦੇ ਵਿੱਚ, ਜਿਹੜੇ ਪਾਕ ਕਦਮਾਂ ਦੇ ਨਾਲ ਚੱਲ ਕੇ ਇਸ ਪਾਕ ਦਰਬਾਰ ਦੇ ਉੱਤੇ ਆਏ ਆ। ਕਿ ਭਾਵੇਂ ਘੁੰਮ ਲੈ ਦੁਨੀਆ ਸਾਰੀ, ਭਾਵੇਂ ਘੁੰਮ ਲੈ ਇੱਧਰ ਉੱਧਰ, ਜੇ ਬਾਪੂ ਦੀ ਮਸਤੀ ਲੈਣੀ ਆ ਜਾ ਸ਼ਹਿਰ ਨਕੋਦਰ, ਆ ਜਾ ਸ਼ਹਿਰ ਨਕੋਦਰ। ਕਿ ਸੱਚਖੰਡ ਕੋਠੀ ਆ ਕੇ ਵੇਖੀ, ਨਾਰਾ ਬਾਪੂ ਦਾ ਲਾ ਕੇ ਵੇਖੀ। ਕਿ ਸੱਚਖੰਡ ਕੋਠੀ ਆ ਕੇ ਵੇਖੀ, ਨਾਰਾ ਬਾਪੂ ਦਾ ਲੈ ਕੇ ਵੇਖੀ, ਕਿ ਬਣ ਜਾਏਗਾ ਪੂਰਾ ਚੌਬਰ, ਜੇ ਬਾਪੂ ਦੀ ਮਸਤੀ ਲੈਣੀ ਆ ਜਾ ਸ਼ਹਿਰ ਨਕੋਦਰ, ਆ ਜਾ ਸ਼ਹਿਰ ਨਕੋਦਰ। ਇੱਕ ਵਾਰੀ ਗੱਜ ਕੇ ਜੈਕਾਰਾ ਲਗਾ ਦਿਓ, ਜੈਕਾਰਾ ਮਸਤ ਫਕੀਰਾਂ ਦਾ, ਬੋਲੀਏ ਸਾਚੇ ਦਰਬਾਰ ਕੀ। ਸੋ ਇੱਕ ਤਾੜੀ ਮਾਰ ਦਿਓ ਬੱਲੂ ਭਾਜੀ ਵਾਸਤੇ, ਸਾਡੇ ਬੱਲੂ ਉਸਤਾਦ ਜੀ ਵਾਸਤੇ, ਜਿਹੜੇ ਆਪਣੇ ਬੇਸ਼ਕੀਮਤੀ ਸ਼ਬਦਾਂ ਦੇ ਨਾਲ ਬਾਪੂ ਜੀ ਦੀ ਵਡਿਆਈ ਕਰਦੇ ਆ, ਆਈਆਂ ਹੋਈਆਂ ਰੂਹਾਂ ਦੀ ਵਡਿਆਈ ਕਰਦੇ, ਉਹਨਾਂ ਫਨਕਾਰਾਂ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪ ਸਭ ਦੇ ਰੂਬਰੂ ਕਰਦੇ। ਇੱਕ ਵਾਰੀ ਤਾੜੀ ਮਾਰ ਦਿਓ ਸਾਰੇ ਬੱਲੂ ਭਾਜੀ ਵਾਸਤੇ। ਸੋ ਅਗਲੀ ਹਾਜ਼ਰੀ, ਸੋ ਉਸ ਤੋਂ ਪਹਿਲਾਂ ਸਾਡੀ ਭੈਣ ਦਾ ਜਿਨ੍ਹਾਂ ਨੇ ਹਾਜ਼ਰੀ ਲਗਾਈ ਹੈ ਉਹਨਾਂ ਦਾ ਮਾਨ ਸਨਮਾਨ, ਔਰ ਮਾਨਵੀ ਜੀ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ, ਮਾਨ ਸਨਮਾਨ ਉਹਨਾਂ ਵੱਲੋਂ। ਔਰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਨਾਂ ਤੇ ਬਹੁਤ ਸਾਰਾ ਮਾਨ ਮਾਨਵੀ ਜੀ ਵੱਲੋਂ ਤਹਿ ਦਿਲੋਂ ਸ਼ੁਕਰਾਨਾ। ਔਰ ਡਿੰਪਲ ਜੀ ਦੇ ਨਾਂ ਤੇ ਬਹੁਤ ਸਾਰਾ ਮਾਨ, ਤਹਿ ਦਿਲੋਂ ਧੰਨਵਾਦ ਉਹਨਾਂ ਦਾ। ਅੰਜਲੀ ਬਾਬਾ ਜੀ ਦੇ ਨਾਮ ਤੇ ਬਹੁਤ ਸਾਰਾ ਮਾਨ। ਇੱਕ ਵਾਰੀ ਅਨੁਰਾਧਾ ਭੈਣ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਹੀ ਖੂਬਸੂਰਤ ਹਾਜ਼ਰੀ ਲਗਾਈ, ਬੜੀ ਰੂਹ ਖੁਸ਼ ਹੁੰਦੀ ਹੈ ਜਦੋਂ ਧੀਆਂ ਧਿਆਣੀਆਂ ਨੂੰ ਇੰਨੀ ਕਲਾ ਭਰਪੂਰ ਦੇਖਦੇ ਆ ਤੇ ਰੱਬ ਦਾ ਸ਼ੁਕਰਾਨਾ ਕਰਦੇ ਆ ਕਿ ਉਹ ਵੀ ਯੁੱਗ ਸੀਗਾ ਜਦੋਂ ਧੀਆਂ ਨੂੰ ਬੜਾ ਪਿੱਛੇ ਸਮਝਿਆ ਜਾਂਦਾ ਸੀ, ਤੇ ਅੱਜ ਉਹ ਯੁੱਗ ਆ ਹਰ ਫੀਲਡ ਦੇ ਵਿੱਚ ਧੀਆਂ ਨੇ ਮੱਲਾਂ ਮਾਰੀਆਂ, ਚਾਹੇ ਸਟੱਡੀ ਦੀ ਗੱਲ ਕਰੀਏ, ਚਾਹੇ ਖੇਡਾਂ ਦੀ ਗੱਲ ਕਰੀਏ, ਚਾਹੇ ਗੀਤ ਸੰਗੀਤ ਦੀ ਗੱਲ ਕਰੀਏ। ਇੱਕ ਵਾਰੀ ਧੀਆਂ ਧਿਆਣੀ ਦੇ ਨਾਂ ਤੇ ਖਿੱਚ ਕੇ ਤਾੜੀ ਮਾਰ ਦਿਓ ਸਾਰੀ ਸੰਗਤ। ਸੋ ਅਗਲੀ ਹਾਜ਼ਰੀ ਪ੍ਰਿੰਸ ਕਲਿਆਣ ਜੀ, ਪ੍ਰਿੰਸ ਕਲਿਆਣ ਵੱਲੋਂ ਛੋਟੀ ਜੀ ਹਾਜ਼ਰੀ। ਔਰ ਬਹੁਤ ਹੀ ਨਾਮੀ ਹਸਤੀਆਂ ਇੱਥੇ ਪਹੁੰਚੀ ਹੋਈਆਂ, ਬਹੁਤ ਹੀ ਨਾਮੀ ਚਿਹਰੇ ਪਹੁੰਚੇ ਹੋਏ ਆ, ਔਰ ਪਾਕ ਰੂਹਾਂ ਪਾਕ ਕਦਮਾਂ ਦੇ ਨਾਲ ਚੱਲ ਕੇ ਆਈਆਂ ਸਾਰਿਆਂ ਦਾ ਹੀ।
ਦਰਬਾਰੇ ਜੰਨਤ ਮਈਆ ਭਗਵਾਨ ਫਲੋਰ ਦਰਬਾਰ ਦੇ ਖਿਦਮਤਗਾਰ, ਦਰਬਾਰ ਦੇ ਸੇਵਾਦਾਰ ਸਾਡੇ ਬਿੱਟੂ ਭਾਜੀ ਪਹੁੰਚੇ ਨੇ। ਜੀ ਆਇਆਂ ਨੂੰ, ਨਿੱਘਾ ਜਿਹਾ ਸਵਾਗਤ। ਨਾਲ ਜਿੰਨੇ ਵੀ ਸੇਵਾਦਾਰ ਪਹੁੰਚੇ ਨੇ ਸਭ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ ਜੀ ਆਪ ਸਭ ਨੂੰ। ਬਹੁਤ ਸੋਹਣੀਆਂ ਹਾਜ਼ਰੀਆਂ ਹੋ ਰਹੀਆਂ।
ਹਲੀ ਹਲੀ।
ਸਰਕਾਰਾਂ ਵੱਲੋਂ ਆਸ਼ੀਰਵਾਦ, ਸਾਡੇ ਸਾਈਂ ਲੋਕ ਦਲੇਰ ਸ਼ਾਹ ਜੀ,
ਹਲੀ ਹਲੀ।
ਦਲੇਰ ਸਾਈਂ ਜੀ, ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ ਦਿੱਤਾ ਹੈ, ਸ਼ੁਕਰਗੁਜ਼ਾਰ ਹਾਂ। ਮੈਂ ਤਾਂ ਪੁੱਛਦਾ ਸੀ, ਮੈਂ ਕਿਹਾ ਪਤਾ ਨਹੀਂ ਚਲੇ ਗਏ ਆ, ਬਾਰ ਬਾਰ ਤਾਂ ਆਵਾਜ਼ਾਂ ਮਾਰਦਾ ਸੀ। ਬਹੁਤ ਪਿਆਰੇ ਪਿਆਰੇ ਬੱਚੇ ਅੱਜ ਇੱਥੇ ਆਏ ਹੋਏ ਗਾਉਣ ਵਾਸਤੇ। ਇਹ ਮੇਰੇ ਬਾਪੂ ਦੀ ਕਰਮ ਨਵਾਜ਼ੀ ਹੈ, ਨਹੀਂ ਤੇ ਇਦਾਂ ਦੇ ਫਨਕਾਰ ਸੱਦਣੇ ਹੋਣ ਤੋਂ ਪਹਿਲਾਂ ਏਡੇ ਏਡੀਆਂ ਥੱਦੀਆਂ ਅਗਲੇ ਮੰਗਦੇ ਆ, ਤੇ ਮੇਰੇ ਬਾਪੂ ਦੇ ਦਰਬਾਰ ਤੇ ਕੋਈ ਕਿਸੇ ਦੀ ਮੰਗ ਨਹੀਂ। ਸੋਨਮ ਮੇਰੀ ਭੈਣ ਜੀ ਆਇਆਂ, ਕੱਲ ਨੂੰ ਹਾਜ਼ਰੀ ਵੀ ਆ ਤੁਹਾਡੀ। ਸ਼ੁਕਰੀਆ। ਸਾਰੀ ਸੰਗਤ ਦੇ ਨਾਂ ਤੇ ਮੇਰੀ ਸੋਨਮ ਭੈਣ ਵੱਲੋਂ ਬਹੁਤ ਸਾਰਾ ਪਿਆਰ ਪਹੁੰਚਿਆ, ਸ਼ੁਕਰੀਆ। ਆ ਕਿਹੜਾ ਟਾਈਮ, ਮੈਂ ਹੁਣ ਬਿੱਟੂ ਭਾਈ ਨੂੰ ਦੱਸਾਂ। ਬਿੱਟੂ ਭਾਈ 9 ਵਜੇ ਇਹਨੇ ਮੈਨੂੰ ਟਾਈਮ ਦਿੱਤਾ ਸੀ, ਦੇਖ ਲਓ। ਉਹ ਤੂੰ ਵੀ ਆਪਣੇ ਵਾਅਦਿਆਂ ਤੇ ਕਾਇਮ ਕੋਈ ਨਹੀਂ, ਤੇਰੇ ਜਿੰਨਾ ਦੁਨੀਆ ਤੇ ਬੇਰਹਿਮ ਕੋਈ ਨਹੀਂ। ਗੈਰ ਸੱਦੇ ਤੇ ਨੱਠ ਕੇ ਆਉਣਾ ਏ, ਅਸੀਂ ਸੱਦੀਏ ਤੇ ਤੇਰੇ ਕੋਲ ਟਾਈਮ ਕੋਈ ਨਹੀਂ। Thank you. ਮੇਰੇ ਵੀਰ ਵੱਲੋਂ ਇਹ ਪਿਆਰ, ਇਹ ਆਸ਼ੀਰਵਾਦ ਮਿਲਿਆ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅਸ਼ੋਕ ਫਲੋਰੀਆ, ਵੱਡਾ ਭਰਾ, ਬੋਲਾਂ ਦਾ ਜਾਦੂਗਰ, ਸੰਗੀਤ ਦਾ ਧਨੀ, ਸ਼ੁਕਰੀਆ ਜੀ। ਮਨੀਸ਼ ਸਾਈਂ ਜੀ, ਸਾਡੇ ਬਾਪੂ ਜੀ, ਬਹੁਤ ਸਾਰਾ ਆਸ਼ੀਰਵਾਦ। ਤੇ ਸਨੀ ਭਾਜੀ, ਗੌਸ ਪਾਕ 11ਵੀਂ ਵਾਲੀ ਸਰਕਾਰ ਦੇ ਮੁਰੀਦ, ਉਹਨਾਂ ਦੇ ਆਸ਼ਿਕ, ਔਰ ਬਾਪੂ ਜੀ ਜਸਪਾਲ ਜੀ, ਬਹੁਤ ਸਾਰਾ ਆਸ਼ੀਰਵਾਦ। ਬਿੱਟੂ ਭਾਜੀ, ਭਈਆ ਭਗਵਾਨ ਫਲੋਰ, ਤੇ ਸ਼ੁਕਰੀਆ। ਮੈਂ ਤੈਨੂੰ ਬਠਿੰਡੇ ਵਾਲਾ ਹੀ ਕਹਿਣਾ ਹੈ ਨਾ। ਸ਼ੁਭਮ ਭਰਾ, ਡਿੰਪਲ ਗਿੱਲ ਸਾਹਿਬ, ਮੇਰਾ ਵੱਡਾ ਵੀਰਾ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਨਿੰਮਾ ਭਾ, ਮਿਹਰਬਾਨੀ ਜੀ।
ਸ਼ੁਕਰੀਆ ਜੀ, ਸ਼ੁਕਰੀਆ ਬਾਪੂ ਜੀ, ਤੁਸੀਂ ਇੰਨਾ ਪਿਆਰ, ਇੰਨਾ ਆਸ਼ੀਰਵਾਦ ਦੇ ਰਹੇ ਹੋ। ਮੇਰੇ ਕੋਲ ਸ਼ਬਦ ਨਹੀਂ ਹੈ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ, ਕਿਉਂਕਿ ਤੁਹਾਡੇ ਫਕੀਰਾਂ ਦੇ ਆਸ਼ੀਰਵਾਦ ਦੇ ਨਾਲ, ਤੁਹਾਡੇ ਸਦਕੇ ਨਾਲ ਸਾਡੇ ਗਰੀਬਾਂ ਦੇ ਘਰ ਚੱਲਦੇ ਆ। ਲੋਕੀ ਮੈਨੂੰ ਬਹੁਤ ਕਹਿੰਦੇ ਆ, ਕਈ ਫੋਨ ਕਰ ਕਰਕੇ ਕਹਿ ਦਿੰਦੇ ਆ ਕਿੱਦਾਂ ਐਤਕਾ ਸੀਜ਼ਨ ਵਧੀਆ ਲੱਗ ਗਿਆ। ਮੈਂ ਕਿਹਾ ਪਰ ਜਿਨ੍ਹਾਂ ਨੂੰ ਮੈਂ ਸਪੋਰਟ ਕੀਤੀ ਸੀ, ਜਿਨ੍ਹਾਂ ਨੂੰ ਮੈਂ ਆਪਣੀ ਜਿੰਦ ਜਾਨ ਲਾਤੀ ਵੀ ਹਾਂ ਬਈ ਇਹ ਤਰੱਕੀਆਂ ਦੇ ਪਹੁੰਚ ਜਾਣ, ਕਿਸੇ ਮੁਕਾਮ ਤੇ ਪਹੁੰਚਣ, ਅੱਜ ਉਹ ਕਰੋੜਾਂ ਵਾਲੇ ਆ ਤਾਂ ਆਪਾਂ ਉੱਥੇ ਦੇ ਉੱਥੇ ਹੀ ਆ। ਹਲੇ ਵੀ ਕਈ ਕਲਾਕਾਰ ਯਕੀਨ ਨਹੀਂ ਕਰਦੇ ਤੂੰ ਰੈਂਟ ਤੇ ਰਹਿਣਾ। ਜਦੋਂ ਫੋਨ ਕਰਦੇ ਆ, ਨਹੀਂ ਯਾਰ ਇਦਾਂ ਨਹੀਂ ਹੋ ਸਕਦੀ। ਪਰ ਮੈਂ ਜਿੱਦਾਂ ਵੀ ਰਹਿ ਰਿਹਾ, ਜਿੱਥੇ ਵੀ ਰਹਿ ਰਿਹਾ, ਮੈਂ ਖੁਸ਼ ਬਹੁਤ ਯਾਰ। ਇਹ ਜ਼ਰੂਰੀ ਨਹੀਂ ਕਿ ਮਹਿਲਾਂ ਵਾਲੇ ਜ਼ਿਆਦਾ ਖੁਸ਼ ਹੁੰਦੇ ਆ, ਹਨਾ। ਜਿਹੜਾ ਆਪਣੀ ਕੁੱਲੀ ਦੇ ਵਿੱਚ ਨਜ਼ਾਰਾ ਨਾ, ਆਏ ਹੋਏ ਰੱਬਾ, ਉਹ ਨਜ਼ਾਰਾ ਕੁਲਦੀਪ ਸਰਕਾਰ ਦੀ ਕੋਠੀ 'ਚ ਵੀ ਆ ਜਾਂਦਾ ਈ। ਇੱਕ ਵਾਰੀ ਸਰਕਾਰਾਂ ਲਈ ਦੱਬ ਕੇ ਤਾੜੀ ਮਾਰੋ, ਕੁਲਦੀਪ ਸਰਕਾਰ ਸਾਡੇ ਬਾਪੂ ਜੀ। ਜਦੋਂ ਸਰਕਾਰਾਂ ਦੇ ਦਰਸ਼ਨ ਕਰਨੇ ਹੁੰਦੇ ਤੇ ਚੱਲ ਜੀਦਾ ਡੇਰੇ ਤੇ। ਬਹੁਤ ਬਹੁਤ ਧੰਨਵਾਦ। ਆ ਜਾ ਉਰੇ ਤੇ ਇੱਥੇ ਆ ਜਾ। ਆਪਾਂ ਜ਼ਰੂਰੀ ਨਹੀਂ ਆਪਾਂ ਉੱਤੇ ਹੀ ਗਾਣਾ, ਪਰਿਵਾਰ ਦੇ ਮੈਂਬਰ ਆ, ਪ੍ਰਿੰਸ ਭਾ ਵੱਡਾ ਵੀਰਾ, ਜਿਸ ਵੀਰ ਦੀ ਬਦੌਲਤ ਇਹ ਤਿੱਕੋ ਬੁਲਾਉਣਾ। ਇੱਥੇ ਆ ਜਾ, ਖੜ ਜਾ ਇੱਥੇ। ਭਾਜੀ ਇਹਦੀ ਡਿਊਟੀ ਲਾਈ ਸੀ ਹਨਾ, ਹੁਣ ਇਹਨੂੰ ਥੋੜਾ ਦੇਰ ਮੈਂ ਸਟੇਜ ਤੇ ਹੀ ਰੱਖਣਾ, ਤੁਹਾਡੇ ਕੋਲ ਬਾਅਦ ਚ ਬਿਠਾਊਂਗਾ। ਹਮ ਸਰ ਬਹੁਤ ਬਹੁਤ ਪਿਆਰਾ ਆਰਟਿਸਟ ਹੈ। ਇਹਦੇ ਬੋਲ ਕਦੀ ਕਦੀ ਮੈਂ ਚੱਕ ਲੈਣਾ ਹੁੰਦਾ, ਜਿਹੜੇ ਮਈਆ ਭਗਵਾਨ ਬੋਲ ਦਿੰਦਾ, ਮੈਂ ਕਹਿਣਾ ਮੈਂ ਵੀ ਬੋਲ ਦੇਣਾ, ਜਿੱਦਾਂ ਮੇਰੇ ਕਈ ਬੋਲ ਦਿੰਦੇ। ਨਹੀਂ ਨਹੀਂ, ਰਹਿ ਇੱਥੇ ਹੀ। ਤੇ ਇੱਕ ਵਾਰੀ ਬਾਪੂ ਲਾਲ ਬਾਦਸ਼ਾਹ ਸਰਕਾਰ ਲਈ ਦੱਬ ਕੇ ਤਾੜੀ ਮਾਰ ਦਿਓ ਸਾਰੀ ਸੰਗਤ। ਤੇ ਪਿਆਰਾ ਜਿਹਾ ਇਹ ਸਾਡਾ ਛੋਟਾ ਵੀਰ, ਇਹਨੂੰ ਅਸੀਂ ਪ੍ਰਿੰਸ ਭਾਜੀ ਦੇ ਘਰ ਸੁਣਿਆ ਸੀ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਅੱਛਾ ਕੰਠ, ਸਰਸਵਤੀ ਮਹਾਰਾਣੀ ਦੀ ਬਹੁਤ ਕਿਰਪਾ ਹੈ। ਉਦਣ ਜਿੱਦਾਂ ਉਦਣ ਗਾਇਆ ਸੀ ਕਿਤੇ ਅੱਜ ਵੀ ਉਦਾਂ ਹੀ ਗਾਵੇ ਨਾ ਤਾਂ ਨਜ਼ਾਰਾ ਆ ਜਾਵੇ। ਠੀਕ ਹੈ, thank you.
ਹਲੇ ਜੈ ਕਰੇ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇੱਕ ਤਾੜੀ ਮੇਰੇ ਉਸਤਾਦ ਜਨਾਬ ਸ਼ੌਕਤ ਅਲੀ ਮਤੋਈ ਸਾਹਿਬ ਦੇ ਨਾਂ ਤੇ ਮਾਰ ਦਿਓ।
ਉਹ ਸੋਹਣਾ ਨਹੀਂ ਨਹੀਂ ਮੰਨਦਾ, ਉਹ ਨਹੀਂ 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 ਨਹੀਂ, ਓ ਨਹੀਂ, ਓ ਨਹੀਂ ਮੰਨਦਾ, ਉਹ ਨਹੀਂ ਮੰਨਦਾ। ਯੁਗ ਬੀਤ ਗਏ ਓ।